जमाने से क्या हमारी कहानी है, हमारी पहचान तो ये है कि हम भारतवासी हैं। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਵਾਲਮੀਕਨ tiger force action committee all India team Nakodar, ਸਮੁੱਚੀ ਟੀਮ ਅੱਜ ਅੰਬੇਦਕਰ ਚੌਂਕ ਗਣਤੰਤਰ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਇਕੱਠੇ ਹੋਏ ਆ। ਬਾਬਾ ਸਾਹਿਬ ਅੰਬੇਦਕਰ 26 ਜਨਵਰੀ 1950 ਨੂੰ ਸਾਡਾ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਜਿਸ ਨੂੰ ਲਿਖਣ ਦੇ ਲਈ 2 ਸਾਲ 11 ਮਹੀਨੇ 18 ਦਿਨ ਲੱਗੇ। ਅੱਜ ਅਸੀਂ ਬਾਬਾ ਸਾਹਿਬ, ਉਹਨਾਂ ਦੀ ਬਦੌਲਤ ਹੀ ਸੰਵਿਧਾਨ ਦੇ ਮੁੱਖ ਸੰਪਾਦਕ ਬਾਬਾ ਸਾਹਿਬ ਅੰਬੇਦਕਰ ਜੀ ਨੇ। ਅਸੀਂ ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀ ਦਿੱਤੀ। ਨਕੋਦਰ ਵਾਸੀਆਂ ਨੂੰ ਗਣਤੰਤਰ ਦਿਵਸ ਤੇ ਸਮੂਹ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ, ਸਾਡੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਅਸੀਂ ਮੌਕੇ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿੱਥੇ ਕਿ ਸਮਾਰਟ ਸਕੂਲ ਬਣਾਏ ਨੇ, ਉੱਥੇ ਚੰਗੇ ਅਧਿਆਪਕਾਂ ਦੀ ਵੀ ਲੋੜ ਆ, ਤਾਂ ਜੋ ਸਾਡੇ ਬੱਚੇ, ਜਿਹੜੇ ਗਰੀਬ ਵਰਗ ਦੇ ਬੱਚੇ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹ ਸਕਦੇ, ਉਹ ਚੰਗੀ ਸਿੱਖਿਆ ਪ੍ਰਦਾਨ ਕਰ ਸਕਣ। ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
भारत माता की जय। भारत माता की ਜੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਭਾਰਤ ਦੇ ਵਿੱਚ 75ਵੀਂ ਵਰ੍ਹੇਗੰਢ ਸਾਰੇ ਹੀ ਭਾਰਤ ਵਾਸੀ ਬੜੀ ਖੁਸ਼ੀ ਦੇ ਨਾਲ ਮਨਾ ਰਹੇ ਆ। ਸਕੂਲਾਂ 'ਚ, ਕਾਲਜਾਂ 'ਚ ਅਫਸਰਸ਼ਾਹੀ ਬਹੁਤ ਹੀ ਖੂਬਸੂਰਤੀ ਢੰਗ ਦੇ ਨਾਲ ਆਪਣੇ ਦੇਸ਼ ਨੂੰ ਸਜਾ ਰੱਖਿਆ ਹੋਇਆ ਹੈ ਤੇ ਨਵੀਆਂ ਕਾਮਨਾਵਾਂ ਲੈ ਕੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ, ਉਹਦੇ ਵਿੱਚ ਕਦਮ ਰੱਖ ਰਹੇ ਹਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ 50 ਸਾਲ ਪਹਿਲਾਂ ਸਾਨੂੰ ਸੰਵਿਧਾਨ ਦੇ ਰਾਹੀਂ ਜਿਹੜੀਆਂ ਚੰਗੀਆਂ ਸਿੱਖਿਆਵਾਂ ਕਾਨੂੰਨ ਰਾਹੀਂ ਦਿੱਤੀਆਂ ਨੇ, ਅਸੀਂ ਆਪਣੇ ਦੇਸ਼ ਵਿੱਚ ਆਜ਼ਾਦ ਹਾਂ ਔਰ ਆਜ਼ਾਦੀ ਮਾਣ ਰਹੇ ਹਾਂ। ਤੁਸੀਂ ਗੁਆਂਢੀ ਮੁਲਕ ਨੂੰ ਦੇਖ ਲਓ, ਪਾਕਿਸਤਾਨ ਦੇ ਵਿੱਚ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਵਰਗੀ ਕੋਈ ਰੂਹ ਹੁੰਦੀ ਤੇ ਅੱਜ ਉੱਥੇ ਕਾਨੂੰਨ ਵਿਵਸਥਾ ਜਿਹੜੀ ਹੈ ਐਦਾਂ ਦੀ ਹੁੰਦੀ। ਪਰ ਅਸੀਂ ਬੜੇ ਫਖਰ ਦੇ ਨਾਲ ਇਹ ਗੱਲ ਕਹਿੰਦੇ ਹਾਂ ਕਿ ਸਾਡਾ ਭਾਰਤ ਦੇਸ਼ ਬਹੁਤ ਹੀ ਮੁਲਕਾਂ ਨਾਲੋਂ ਚੰਗਾ ਹੈ, ਪਰ ਸਮੇਂ ਦੀਆਂ ਸਰਕਾਰਾਂ ਕੋਲੋਂ ਕਈ ਥਾਵਾਂ ਦੇ ਉੱਤੇ ਨਲਾਇਕੀਆਂ ਹੋਈਆਂ ਹਨ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ। ਮਈ, ਜੂਨ, ਜੁਲਾਈ ਜਿਹੜੇ ਮਹੀਨੇ ਚੜ੍ਹਨੇ ਨੇ, ਬਿਮਾਰੀ ਦੇ ਨਾਲ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਬਿਮਾਰੀ ਨਾਲ ਹੀ ਮਰਦੇ ਹਨ। ਅੱਜ ਦੇਖੋ, ਸਾਰਾ ਸ਼ਹਿਰ ਸਜਾਇਆ ਹੋਇਆ ਹੈ, ਬੜੀ ਖੁਸ਼ੀ ਹੁੰਦੀ ਹੈ, ਪਰ ਜਾ ਕੇ ਪਿੰਡਾਂ ਦੇ ਖੇਤਰਾਂ ਵਿੱਚ ਜਾ ਕੇ ਦੇਖੋ, ਸੀਵਰੇਜ ਵੀ ਲਿਫਾਫਿਆਂ ਨਾਲ ਭਰੇ ਹੋਏ ਹਨ, ਢੇਰ ਵੀ ਲਿਫਾਫਿਆਂ ਨਾਲ ਭਰੇ ਹੋਏ ਹਨ। ਐਦਾਂ ਲੱਗਦਾ ਹੈ ਕਿ ਜਿੱਦਾਂ ਢੇਰਾਂ ਦੇ ਉੱਤੇ ਟਮਾਟਰ ਖਿਲਰੇ ਹੋਏ ਹੁੰਦੇ ਹਨ।
ਸਾਨੂੰ ਚਾਹੀਦਾ ਹੈ ਪੋਲੀਥੀਨ ਨੂੰ ਬੰਦ ਕਰਨਾ ਚਾਹੀਦਾ ਹੈ, ਸਿਹਤ ਸਹੂਲਤਾਂ ਵਧੀਆ ਹੋਣੀਆਂ ਚਾਹੀਦੀਆਂ ਹਨ। ਜੇਕਰ ਸਮਾਰਟ ਸਕੂਲ ਬਣਾਏ ਗਏ ਹਨ, ਉਹਨਾਂ ਵਿੱਚ ਅੱਛੇ ਅਧਿਆਪਕ ਹੋਣੇ ਚਾਹੀਦੇ ਹਨ। ਜੇਕਰ ਵਧੀਆ ਹਸਪੀਟਲ ਬਣਾਏ ਗਏ ਹਨ, ਉਹਨਾਂ ਵਿੱਚ ਵਧੀਆ ਡਾਕਟਰ ਹੋਣੇ ਚਾਹੀਦੇ ਹਨ, ਤਾਂ ਜੋ ਇਨਸਾਨ ਨੂੰ ਵਧੀਆ ਸਹੂਲਤਾਂ ਮਿਲ ਸਕਣ ਤੇ ਆਉਣ ਵਾਲਾ ਸਮਾਂ ਜਿਹੜਾ ਹੈ, ਸਾਡੇ ਬੱਚੇ ਪੜ੍ਹ ਲਿਖ ਕੇ ਚੰਗੀਆਂ ਡਿਗਰੀਆਂ ਪ੍ਰਾਪਤ ਕਰਨ, ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਦੇ ਨਾਲ ਚੱਲਣ, ਭਗਤ ਸਿੰਘ ਵਰਗੇ ਸੂਰਬੀਰਾਂ ਦੀ ਸੋਚ ਦੇ ਨਾਲ ਚੱਲਣ ਤੇ ਆਪਣੇ ਦੇਸ਼ ਲਈ ਕੁਰਬਾਨੀ ਦੇਣ ਦਾ ਜਜ਼ਬਾ ਰੱਖਣ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਰਕਾਰਾਂ ਕੋਲੋਂ ਮੰਗ ਕਰਦਾ ਹਾਂ ਕਿ ਭਾਰਤ ਦੇਸ਼ ਨੂੰ ਜੇਕਰ ਖੂਬਸੂਰਤ ਬਣਾਉਣਾ ਹੈ, ਸਾਨੂੰ ਫਿਰ ਉਸੇ ਪੁਰਾਣੇ ਪੰਜਾਬ ਦੇ ਵਿੱਚ ਜਿੱਦਾਂ ਲੋਕ ਆਪਣਾ ਵਿਰਸਾ ਪੂਜਦੇ ਸੀ, ਉੱਦਾਂ ਦਾ ਬਣਨਾ ਚਾਹੀਦਾ ਹੈ। ਜਿਹੜਾ ਪੋਲੀਥੀਨ ਆ, ਇਹ ਬਹੁਤ ਵੱਡਾ ਬਿਮਾਰੀ ਦਾ ਘਰ ਬਣ ਚੁੱਕਾ ਹੈ। ਸੋ ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕਰੇ ਸਰਕਾਰ, ਪੋਲੀਥੀਨ ਬੰਦ ਹੋਣਾ ਚਾਹੀਦਾ ਹੈ। ਸੁੱਖ ਸਹੂਲਤਾਂ ਜਿਹੜੀਆਂ ਹਸਪੀਟਲਾਂ ਵਿੱਚ ਆ, ਇਹ ਸਾਨੂੰ ਮਿਲਣੀਆਂ ਚਾਹੀਦੀਆਂ ਹਨ। ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ।